ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਕਰਤਾਰ ਦਾ ਲਿਖਿਆ ਹੋਇਆ ਲੇਖ ਮਿਟਾਇਆ ਨਹੀਂ ਜਾ ਸਕਦਾ। ਭਾਵ ਉਸ ਦੀ ਸਦਾ ਚੱਲਦੀ ਆ ਰਹੀ ਨਿਯਮਾਵਲੀ ਨੂੰ ਅਸੀਂ ਆਪਣੀ ਮਰਜ਼ੀ ਅਨੁਸਾਰ ਤਬਦੀਲ ਨਹੀਂ ਕਰ ਸਕਦੇ। ਸਾਰਾ ਸੰਸਾਰ ਇੱਕ ਬੱਝਵੇਂ ਨਿਯਮ ਵਿੱਚ ਚੱਲਦਾ ਹੈ। ਬਰਸਾਤ, ਗਰਮੀ, ਸਰਦੀ, ਹਨੇਰੀਆਂ, ਤੂਫਾਨ, ਬਸੰਤ ਰੁੱਤ, ਪਤਝੜ, ਦਿਨ ਰਾਤ, ਕੁਦਰਤੀ ਪੈਦਾਇਸ਼ ਦਾ ਸਿਲਸਿਲਾ ਇੱਕ ਸਿਲਸਿਲੇ ਵਾਂਗ ਹੀ ਚੱਲਦਾ ਹੈ। ਹਾਂ, ਉਸ ਦੇ ਚੱਲਦੇ ਹੋਏ ਸਿਲਸਿਲੇ ਵਿੱਚ ਅਸੀਂ ਖਲਲ ਜ਼ਰੂਰ ਪਾਉਂਦੇ ਹਾਂ, ਫਿਰ ਉਸ ਦੇ ਨਤੀਜੇ ਵੀ ਸਾਨੂੰ ਭੁਗਤਣੇ ਪੈਂਦੇ ਹਨ। ਗੱਡੀ ਦੇ ਸਟੀਅਰਿੰਗ ਨੂੰ ਘੁਮਾਉਣ ਨਾਲ ਮੋਟਰ ਕਾਰ ਤਾਂ ਘੁੰਮ ਸਕਦੀ ਹੈ, ਪਰ ਦਿਨ ਰਾਤ ਦੀ ਗੱਡੀ ਨੂੰ ਅਸੀਂ ਨਹੀਂ ਘੁਮਾ ਸਕਦੇ। ਕਰਤਾਰੀ ਲੇਖ ਭਾਵ ਕੁਦਰਤੀ ਨਿਯਮਾਵਲੀ ਨੂੰ ਅਸੀਂ ਇਸੇ ਤਰ੍ਹਾਂ ਨਹੀਂ ਬਦਲ ਸਕਦੇ। ਦੁਨੀਆ ਵਿੱਚ ਕੀਮਤੀ ਤੋਂ ਕੀਮਤੀ ਹਸਪਤਾਲ ਅਤੇ ਮਹਿੰਗੇ ਤੋਂ ਮਹਿੰਗਾ ਇਲਾਜ ਹੈ, ਪਰ ਲੋਕ ਫਿਰ ਵੀ ਮਰਦੇ ਜਾ ਰਹੇ ਹਨ, ਜੋ ਇਹੀ ਸਿੱਧ ਕਰਦਾ ਹੈ ਲਿਖਿਆ ਹੋਇਆ ਲੇਖ ਜਾਂ ਸਦੀਵ ਕਾਲ ਨਿਯਮਾਵਲੀ ਅਨੁਸਾਰ ਹੀ ਸਾਰਾ ਸੰਸਾਰ ਚੱਲਦਾ ਹੈ। ਪਰ ਕਈ ਲੋਕ ਇਹੀ ਸੋਚਦੇ ਹਨ, ਜੇ ਲੇਖ ਮਿਟਦੇ ਹੀ ਨਹੀਂ, ਕਰਮ ਪਲਟੇ ਹੀ ਨਹੀਂ ਜਾ ਸਕਦੇ, ਤਾਂ ਗੁਰੂ ਘਰ ਜਾਣ ਦੀ, ਸੇਵਾ ਕਰਨ ਦੀ ਜਾਂ ਪਾਠ ਕਰਨ, ਬਾਣੀ ਪੜ੍ਹਨ ਸੁਣਨ ਦੀ ਵੀ ਕੀ ਲੋੜ ਹੈ। ਸਾਡੀ ਅੱਜ ਦੀ ਇੱਕ ਐਸੇ ਹੀ ਰਾਜੇ ਦੀ ਸਾਖੀ ਜੋ ਗੁਰੂ ਘਰ ਬੜੀ ਸ਼ਰਧਾ ਨਾਲ ਗਿਆ, ਪਰ ਉਸ ਸਮੇਂ ਰਬਾਬੀ ਕੀਰਤਨ ਵਿੱਚ ਇਸਨੇ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ ਦਾ ਸ਼ਬਦ ਪੜ੍ਹਿਆ ਜਾ ਰਿਹਾ ਸੀ, ਜਿਸ ਨੂੰ ਸੁਣਦਿਆਂ ਹੀ ਇਸ ਦੇ ਮਨ ਵਿੱਚ ਵਿਚਾਰ ਆਈ ਕਿ ਉਸ ਦਾ ਗੁਰੂ ਘਰ ਵਿੱਚ ਆਉਣਾ ਅਤੇ ਕੀਰਤਨ ਸੁਣਨਾ ਹੀ ਵਿਅਰਥ ਹੈ। ਪਰ ਜਾਨੀ ਜਾਨ ਅੰਤਰਜਾਮੀ ਪਿਤਾ ਗੁਰੂ ਅਰਜਨ ਦੇਵ ਜੀ ਨੇ ਇਸ ਦੇ ਇਸ ਸ਼ੰਕੇ ਨੂੰ ਕਿਸ ਤਰ੍ਹਾਂ ਨਿਵਰਤ ਕੀਤਾ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਕਲਿਆਣਾ ਜੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਅਨਿੰਨ ਸੇਵਕ ਹੋਏ ਹਨ ਅਤੇ ਜਿਸ ਸ਼ਹਿਰ ਵਿੱਚ ਰਹਿੰਦੇ ਸਨ ਉਸ ਸ਼ਹਿਰ ਦੇ ਰਾਜੇ ਨੇ ਸਾਰੇ ਇਲਾਕੇ ਦੇ ਲੋਕਾਂ ਨੂੰ ਹੁਕਮ ਕਰ ਦਿੱਤਾ ਕਿ ਕਰਵਾ ਚੌਥ ਦਾ ਵਰਤ ਜ਼ਰੂਰ ਰੱਖਣਾ ਹੈ। ਰਾਜੇ ਦੇ ਹੁਕਮ ਅਨੁਸਾਰ ਸਾਰੇ ਇਲਾਕੇ ਦੇ ਲੋਕਾਂ ਨੇ ਵਰਤ ਰੱਖਿਆ, ਪਰ ਭਾਈ ਕਲਿਆਣਾ ਜੀ ਨੇ ਵਰਤ ਵੀ ਨਾ ਰੱਖਿਆ ਅਤੇ ਆਪਣੇ ਵੱਲੋਂ ਹੀ ਲੰਗਰ ਵੀ ਲਗਾ ਦਿੱਤਾ। ਜਦੋਂ ਇਹ ਖਬਰ ਰਾਜੇ ਨੂੰ ਪਤਾ ਲੱਗੀ ਕਿ ਮੇਰੇ ਰਾਜ ਵਿੱਚ ਕਿਸੇ ਨੇ ਚੁੱਲ੍ਹਾ ਤੱਤਾ ਕੀਤਾ ਹੈ, ਤਾਂ ਉਹ ਆਪੇ ਤੋਂ ਬਾਹਰ ਹੋ ਗਿਆ। ਉਸ ਨੂੰ ਇੰਨਾ ਕ੍ਰੋਧ ਆਇਆ ਅਤੇ ਕ੍ਰੋਧ ਵਿੱਚ ਉਸਨੇ ਭਾਈ ਕਲਿਆਣਾ ਜੀ ਦੀਆਂ ਲੱਤਾਂ ਵੱਢਣ ਦਾ ਹੁਕਮ ਸੁਣਾ ਦਿੱਤਾ।
ਅਜੇ ਉਸਨੇ ਹੁਕਮ ਸੁਣਾਇਆ ਹੀ ਸੀ ਕਿ ਰਾਜਾ ਗਸ਼ ਖਾ ਕੇ ਡਿੱਗ ਪਿਆ। ਕਈ ਇਲਾਜ ਕੀਤੇ ਗਏ ਪਰ ਉਸ ਦੀ ਸੁਰਤ ਨਾ ਪਰਤੀ। ਤਾਂ ਰਾਜ ਦਰਬਾਰ ਵਿੱਚੋਂ ਹੀ ਕਿਸੇ ਨੇ ਸਲਾਹ ਦਿੱਤੀ ਕਿ ਇਸ ਨੇ ਗੁਰੂ ਜੀ ਦੇ ਸੇਵਕ ਨੂੰ ਨਾਜਾਇਜ਼ ਹੀ ਸਜ਼ਾ ਕਰਾਰ ਦਿੱਤੀ ਹੈ, ਇਸੇ ਕਰਕੇ ਇਸ ਦਾ ਇਹ ਹਸ਼ਰ ਹੋਇਆ ਹੈ। ਹੁਣ ਇਹ ਰਾਜਾ ਵੀ ਤਾਂ ਹੀ ਠੀਕ ਹੋਏਗਾ ਜੇ ਉਸ ਸੇਵਕ ਨੂੰ ਬੁਲਾ ਕੇ ਉਸ ਦੇ ਕੋਲੋਂ ਭੁੱਲ ਬਖਸ਼ਾਈ ਜਾਵੇ ਅਤੇ ਉਸ ਕੋਲੋਂ ਹੀ ਅਰਦਾਸ ਕਰਵਾਈ ਜਾਵੇ। ਆਖਰ ਭਾਈ ਕਲਿਆਣਾ ਜੀ ਨੂੰ ਰਾਜ ਦਰਬਾਰ ਵਿੱਚ ਬੁਲਾਇਆ ਗਿਆ ਅਤੇ ਮਾਫੀ ਮੰਗਣ ਦੇ ਨਾਲ ਹੀ ਸਭ ਨੇ ਬੇਨਤੀ ਵੀ ਕੀਤੀ ਕਿ ਰਾਜੇ ਦੀ ਤੰਦਰੁਸਤੀ ਦੀ ਅਰਦਾਸ ਉਹ ਆਪਣੇ ਗੁਰੂ ਪਾਸ ਕਰੇ। ਭਾਈ ਕਲਿਆਣਾ ਜੀ ਨੇ ਅਰਦਾਸ ਕੀਤੀ ਅਤੇ ਰਾਜੇ ਦੀ ਹੋਸ਼ ਪਰਤ ਆਈ। ਹੁਣ ਜਦੋਂ ਰਾਜਾ ਨਵਾਂ ਨਰੋਆ ਹੋਇਆ ਤਾਂ ਉਸ ਨੂੰ ਇਹ ਪਤਾ ਚੱਲਿਆ ਕਿ ਜਿਸ ਸੇਵਕ ਨੂੰ ਉਸਨੇ ਸਜ਼ਾ ਦਿੱਤੀ ਸੀ, ਉਸ ਸੇਵਕ ਦੇ ਹੀ ਅਰਦਾਸ ਬੇਨਤੀ ਕਰਨ ਤੇ ਉਸ ਦੇ ਗੁਰੂ ਦੁਆਰਾ ਹੀ ਉਸ ਦੀ ਜਾਨ ਬਚੀ ਹੈ। ਰਾਜਾ ਇਹ ਸੁਣ ਕੇ ਬੜਾ ਹੀ ਪ੍ਰਭਾਵਿਤ ਹੋਇਆ ਅਤੇ ਉਸਨੇ ਮਨ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਸ਼ਨਾਂ ਦੀ ਇੱਛਾ ਪ੍ਰਗਟ ਕੀਤੀ ਅਤੇ ਰਾਜਾ ਆਪ ਪੈਦਲ ਤੁਰ ਕੇ ਮੰਡੀ ਤੋਂ ਚੱਲ ਕੇ ਸ਼੍ਰੀ ਦਰਬਾਰ ਸਾਹਿਬ ਆਇਆ। ਜਦੋਂ ਉਹ ਦਰਬਾਰ ਸਾਹਿਬ ਪੁੱਜਾ ਤਾਂ ਉਸ ਸਮੇਂ ਰਬਾਬੀ ਕੀਰਤਨ ਹੋ ਰਿਹਾ ਸੀ। ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਇਸ ਸਭ ਨੂੰ ਸੁਣਦਿਆਂ ਹੀ ਰਾਜਾ ਫਿਰ ਸ਼ੰਕੇ ਵਿੱਚ ਪੈ ਗਿਆ ਅਤੇ ਗੁਰੂ ਮਹਾਰਾਜ ਨੂੰ ਪੁੱਛਣ ਲੱਗਾ ਕਿ ਜੇ ਲੇਖ ਮਿਟਣੇ ਹੀ ਨਹੀਂ ਹਨ ਤਾਂ ਸ਼ਰਨ ਚਰਨ ਦਾ ਕੀ ਲਾਭ ਹੋਇਆ? ਤਾਂ ਪੰਚਮ ਪਿਤਾ ਨੇ ਫਰਮਾਇਆ ਕਿ ਲਿਖਿਆ ਵੀ ਨਹੀਂ ਮਿਟਦਾ ਅਤੇ ਮਿਟ ਵੀ ਜਾਂਦਾ ਹੈ, ਭੋਗੀਦਾ ਵੀ ਹੈ, ਪਰ ਸੰਕਟ ਨਿਵਰਤ ਵੀ ਹੋ ਜਾਂਦਾ ਹੈ। ਰਾਜਾ ਫਿਰ ਸੋਚਾਂ ਵਿੱਚ ਗਵਾਚ ਗਿਆ ਕਿ ਭੋਗਣਾ ਅਤੇ ਮੁਕਤ ਹੋਣਾ ਇਕੱਠੇ ਕਿਵੇਂ ਹੋ ਸਕਦਾ ਹੈ। ਇਹਨਾਂ ਸੋਚਾਂ ਵਿੱਚ ਗਵਾਚਿਆ ਹੋਇਆ ਹੀ ਜਦੋਂ ਉਹ ਆਪਣੇ ਡੇਰੇ ਆਇਆ, ਉਸ ਦੀ ਅੱਖ ਲੱਗ ਗਈ। ਉਸ ਨੂੰ ਸੁਪਨਾ ਆਇਆ ਕਿ ਉਸ ਦੀ ਮੌਤ ਹੋ ਗਈ ਹੈ ਅਤੇ ਉਸ ਦਾ ਜਨਮ ਚੰਡਾਲਾਂ ਦੇ ਘਰ ਹੋਇਆ ਹੈ। ਉਸ ਦੇ ਬੱਚੇ ਹੋਏ ਹਨ, ਬੱਚੇ ਵਿਆਹੀ ਵੀ ਗਏ ਅਤੇ ਫਿਰ ਉਸ ਦੀ ਮੌਤ ਹੋ ਗਈ। ਇਤਨੇ ਨੂੰ ਹੀ ਉਸ ਦੀ ਜਾਗ ਖੁੱਲ ਗਈ। ਹੁਣ ਉਹ ਸ਼ਿਕਾਰ ਤੇ ਨਿਕਲ ਗਿਆ। ਇੱਕ ਸ਼ਿਕਾਰ ਦੇਖਿਆ, ਸ਼ਿਕਾਰ ਦੇ ਪਿੱਛੇ ਪਿੱਛੇ ਇੰਨਾ ਦੂਰ ਨਿਕਲ ਗਿਆ, ਸ਼ਿਕਾਰ ਤਾਂ ਹੱਥ ਨਹੀਂ ਆਇਆ, ਪਰ ਥੱਕ ਕੇ ਉਹ ਇੱਕ ਦਰਖਤ ਹੇਠਾਂ ਆਰਾਮ ਕਰਨ ਲੱਗਾ। ਆਰਾਮ ਪਿਆ ਕਰਦਿਆਂ ਨੂੰ ਇੱਕ ਬੱਚੇ ਨੇ ਵੇਖਿਆ ਅਤੇ ਘਰ ਜਾ ਕੇ ਮਾਂ ਨੂੰ ਕਿਹਾ ਕਿ ਬਾਪੂ ਤਾਂ ਜਿਉਂਦਾ ਹੈ। ਸਾਰੇ ਪਰਿਵਾਰ ਦੇ ਜੀਅ ਦੌੜਦੇ ਆ ਗਏ ਅਤੇ ਕਹਿਣ ਲੱਗੇ, ਘਰ ਚੱਲ। ਜਦੋਂ ਰਾਜੇ ਨੇ ਨਿੱਝ ਲਗਾ ਕੇ ਉਹਨਾਂ ਵੱਲ ਵੇਖਿਆ ਅਤੇ ਕਿਹਾ ਕਿ ਇਹ ਤਾਂ ਉਹ ਹੀ ਟੱਬਰ ਹੈ ਜਿਸ ਨੂੰ ਮੈਂ ਰਾਤ ਨੂੰ ਆਪਣੇ ਸੁਪਨੇ ਅੰਦਰ ਵੇਖਿਆ ਸੀ। ਰਾਜੇ ਨੇ ਬਥੇਰਾ ਕਿਹਾ ਕਿ ਮੈਂ ਮੰਡੀ ਰਿਆਸਤ ਦਾ ਰਾਜਾ ਹਾਂ ਅਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਅੰਮ੍ਰਿਤਸਰ ਆਇਆ ਹਾਂ, ਪਰ ਉਸ ਪਰਿਵਾਰ ਦੇ ਜੀਅ ਮੰਨਣ ਨੂੰ ਤਿਆਰ ਹੀ ਨਹੀਂ ਸਨ। ਇੰਨੀ ਦੇਰ ਨੂੰ ਗੁਰੂ ਜੀ ਵੀ ਆ ਪਹੁੰਚੇ ਅਤੇ ਉਹਨਾਂ ਨੇ ਫਰਮਾਇਆ ਕਿ ਸ਼ਕਲਾਂ ਮਿਲਣ ਕਰਕੇ ਤੁਹਾਨੂੰ ਭੁਲੇਖਾ ਲੱਗਿਆ ਹੈ। ਸਾਰੇ ਪਰਿਵਾਰ ਨੇ ਗੁਰੂ ਦੀ ਆਗਿਆ ਅੱਗੇ ਆਪਣਾ ਸਿਰ ਝੁਕਾਇਆ। ਪਰਿਵਾਰ ਦੀ ਤਸੱਲੀ ਵਾਸਤੇ ਗੁਰੂ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਆਪਣੇ ਬਾਪ ਨੂੰ ਕਬਰ ਵਿੱਚ ਦਫਨਾਇਆ ਸੀ? ਘਰ ਵਾਲੇ ਕਹਿਣ ਲੱਗੇ, ਹਾਂ, ਅਸਾਂ ਕਬਰ ਵਿੱਚ ਹੀ ਦਫਨਾਇਆ ਸੀ। ਜੋ ਮਰ ਗਇਓ ਸੋ ਬੰਦ ਤਿਹਾਰੋ, ਜਾਏ ਗਾਡੋ ਸੋ ਕਬਰ ਨਿਹਾਰੋ। ਗੁਰੂ ਜੀ ਦਾ ਹੁਕਮ ਮੰਨ ਕੇ ਸਾਰੇ ਕਬਰ ਖੋਦਣ ਲਈ ਚੱਲ ਪਏ। ਜਦੋਂ ਕਬਰ ਖੋਦੀ ਗਈ ਤਾਂ ਮੁਰਦਾ ਉਸ ਵਿੱਚ ਹੀ ਪਿਆ ਹੋਇਆ ਸੀ।
ਘਨ ਚੰਡਾਲ ਖੋਦ ਤਿਸ ਬੇਰਾ, ਦਫਨਿਓ ਮੁਰਦਾ ਤਹਾਂ ਸੋ ਹੇਰਾ। ਤਬ ਚੰਡਾਲ ਸਕਲ ਬਿਸਮਾਏ, ਬਹੁਰ ਕਹਿਨ ਕਿਸ ਨਿਕਟ ਨ ਆਏ। ਹੁਣ ਪਰਿਵਾਰ ਦੇ ਜੀਆਂ ਨੂੰ ਇਹ ਯਕੀਨ ਹੋ ਗਿਆ ਕਿ ਇਹ ਸਾਡਾ ਪਿਤਾ ਨਹੀਂ ਅਤੇ ਉਹ ਵਾਪਸ ਮੁੜ ਗਏ। ਅਤੇ ਰਾਜੇ ਨੂੰ ਵੀ ਉੱਤਰ ਮਿਲ ਗਿਆ ਕਿ ਜੋ ਜਨਮ ਕਰਕੇ ਉਸਨੇ ਸਜ਼ਾ ਭੁਗਤਣੀ ਸੀ, ਉਹ ਸ੍ਰੀ ਅੰਮ੍ਰਿਤਸਰ ਆ ਕੇ ਦਾਨ ਪੁੰਨ ਕਰਨ ਨਾਲ ਉਸਨੇ ਸੁਪਨੇ ਵਿੱਚ ਹੀ ਭੋਗ ਲਈ ਹੈ ਅਤੇ ਲਿਖਿਆ ਹੋਇਆ ਮਿਟਿਆ ਵੀ ਨਹੀਂ ਅਤੇ ਭੁਗਤਿਆ ਵੀ ਗਿਆ ਹੈ। ਪਰ ਰਾਜੇ ਦੀ ਇਸ ਸਾਖੀ ਤੋਂ ਇਹ ਭਾਵ ਬਿਲਕੁਲ ਨਹੀਂ ਕਿ ਧਰਮ ਦੀ ਦੁਨੀਆ ਵਿੱਚ ਦਾਨ ਪੁੰਨ ਕਰਨ ਨਾਲ ਸਵਰਗ ਦਾ ਬੂਹਾ ਖੁੱਲ੍ਹਾ ਪਿਆ ਹੈ। ਕੀਤੇ ਪਾਪ ਦੁਨੀਆ ਵਿੱਚ ਭੋਗ ਲਈਦੇ ਹਨ। ਆਪੇ ਕਾਰਨ ਜਿਨ ਕੀਆ ਕਰ ਕਿਰਪਾ ਪਗ ਧਾਰ। ਜਿਸ ਪਰਮਾਤਮਾ ਨੇ ਇਹ ਸਿਲਸਿਲਾ ਚਲਾਇਆ ਹੈ, ਉਹ ਸਾਰਿਆਂ ਵਿੱਚ ਆਪ ਬੈਠਾ ਹੋਇਆ ਹੈ। ਮਾਤਾ ਪਿਤਾ ਵਿੱਚ ਉਹ ਆਪ ਹੀ ਬੈਠਾ ਹੈ ਅਤੇ ਉਹਨਾਂ ਦੁਆਰਾ ਬੱਚੇ ਦੀ ਉਪਜ ਵੀ ਉਹਦੀ ਹੈ। ਅਤੇ ਜੇਕਰ ਇਹ ਸਮਝ ਪੈ ਜਾਏ ਕਿ ਪਰਮਾਤਮਾ ਕੁਦਰਤੀ ਗੁਣਾਂ ਦੀ ਖਾਨ ਹੈ, ਉਸ ਖਾਨ ਵਿੱਚੋਂ ਗੁਣ ਲੈ ਕੇ ਅਸੀਂ ਵਰਤਣੇ ਹਨ, ਤਾਂ ਕੁਦਰਤੀ ਸਾਡੀ ਸੁਰਤ ਵਿਕਾਰਾਂ ਤੋਂ ਉੱਪਰ ਉੱਠਣੀ ਸ਼ੁਰੂ ਹੋ ਜਾਵੇਗੀ। ਗੁਰਬਾਣੀ ਸਾਨੂੰ ਇਹੀ ਸਮਝਾ ਰਹੀ ਹੈ, ਆਪਣੀਆਂ ਚਤੁਰਾਈਆਂ ਨੂੰ ਛੱਡ ਕੇ ਗੁਰੂ ਸ਼ਬਦ ਦੀ ਵਿਚਾਰ ਕਰਨ ਦਾ ਯਤਨ ਕਰ। ਗੁਰੂ ਰਸਤਾ ਦਿਖਲਾਉਂਦਾ ਹੈ ਜਿਸ ਤਰ੍ਹਾਂ ਵਿਕਾਰੀ ਜੀਵਨ ਤੋਂ ਬਚਿਆ ਜਾ ਸਕਦਾ ਹੈ। ਜੇ ਪੁਰਖ ਨਜ਼ਰ ਨਾ ਆਵਈ ਤਿਸ ਕਾ ਕਿਆ ਕਰ ਰਹਿਆ ਜਾਏ। ਰੱਬ ਤਾਂ ਸਾਡੇ ਸੁਭਾਅ ਵਿੱਚੋਂ ਪ੍ਰਗਟ ਹੋਣਾ ਸੀ। ਮਨੁੱਖ ਜਾਣਦਾ ਹੋਇਆ, ਦੋ ਅੱਖਾਂ ਰੱਖਦਾ ਹੋਇਆ ਵੀ ਖੱਬੇ ਤੁਰਨ ਦੀ ਬਜਾਏ ਸੱਜੇ ਹੱਥ ਨੂੰ ਤੁਰਦਾ ਜਾਵੇ ਤਾਂ ਇਸ ਨੂੰ ਕੀ ਕਿਹਾ ਜਾ ਸਕਦਾ ਹੈ? ਜੇਕਰ ਸਾਹਮਣੇ ਪਈ ਹੋਈ ਵਸਤੂ ਵੀ ਬੰਦੇ ਨੂੰ ਨਜ਼ਰ ਨਹੀਂ ਆ ਰਹੀ ਤਾਂ ਫਿਰ ਉਹ ਮਚਲਾ ਹੀ ਹੋ ਸਕਦਾ ਹੈ। ਅਸੀਂ ਖੁਦ ਹੀ ਘੇਸਲ ਵੱਟੀ ਹੋਈ ਹੈ, ਗੁਰੂ ਦੀ ਗੱਲ ਨੂੰ ਧਿਆਨ ਨਾਲ ਸੁਣਦੇ ਹੀ ਨਹੀਂ, ਕਿਉਂਕਿ ਹੰਕਾਰ ਦਾ ਗਲੇਫ ਚੜ੍ਹਿਆ ਹੋਇਆ ਹੈ। ਫਿਰ ਰੱਬ ਜੀ ਨੂੰ ਅਸੀਂ ਕਦੋਂ ਸਮਝਾਂਗੇ? ਰੱਬ ਜੀ ਸਾਡੇ ਤੋਂ ਦੂਰ ਨਹੀਂ ਹਨ, ਉਹ ਤਾਂ ਸਾਡੇ ਹਿਰਦੇ ਵਿੱਚ ਬੈਠੇ ਹੋਏ ਹਨ ਅਤੇ ਉਸ ਦੀ ਦਿੱਤੀ ਹੋਈ ਆਤਮਿਕ ਸੂਝ ਦੁਆਰਾ ਹੀ ਜ਼ਿੰਦਗੀ ਦਾ ਸਹੀ ਰਸਤਾ ਵਿਖਦਾ ਹੈ। ਅਤੇ ਉਸ ਰੱਬ ਦੇ ਦੈਵੀ ਗੁਣ ਸਾਡੇ ਚੇਤਨਤਾ ਵਿੱਚ ਪਏ ਹਨ। ਇਹਨਾਂ ਦੈਵੀ ਗੁਣਾਂ ਦੇ ਸਦਕਾ ਹੀ ਸਾਨੂੰ ਇਹ ਸਮਝ ਆਉਂਦੀ ਹੈ, ਸੰਸਾਰ ਵਿੱਚ ਉਸੇ ਦਾ ਹੁਕਮ ਚੱਲਦਾ ਹੈ ਅਤੇ ਉਸ ਨੂੰ ਮਿਟਾਇਆ ਨਹੀਂ ਜਾ ਸਕਦਾ। ਅਤੇ ਜਿਸ ਨੂੰ ਇਹ ਸਮਝ ਆ ਜਾਂਦੀ ਹੈ ਤਾਂ ਉਹ ਹੀ ਨਫ਼ਰਤ, ਈਰਖਾ, ਦਵੈਸ ਵਰਗੀਆਂ ਬਿਮਾਰੀਆਂ ਤੋਂ ਕਿਨਾਰਾ ਕਰ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।